ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਤੋਂ ਬਾਅਦ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪ੍ਰੈੱਸ ਨੂੰ ਕੀਤਾ ਸੰਬੋਧਨ। AV Punjab News ਦੀ ਖਾਸ ਰਿਪੋਰਟ।
ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਗੁਰੂ ਪਾਤਸ਼ਾਹ ਨੇ ਸਾਨੂੰ ਸਾਰਿਆਂ ਨੂੰ ਇੱਕ ਥਾਂ ਤੇ ਬਹਿਣਾ ਸਿਖਾਇਆ, ਗੁਰਮਤਿ ਦੀ ਰੌਸ਼ਨੀ ਦੇ ਵਿੱਚ ਵਿਚਾਰ ਚਰਚਾ ਕਰਨੀ ਸਿਖਾਈ ਔਰ ਇਹ ਵੀ ਆਖਿਆ, ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ। ਸ਼੍ਰੀ ਅਕਾਲ ਤਖਤ ਸਾਹਿਬ ਸਿੱਖ ਕੌਮ ਦਾ ਸਰਵਉੱਚ ਤਖਤ ਆ ਔਰ ਸਮੇਂ-ਸਮੇਂ ਦੇ ਉੱਤੇ ਇੱਥੇ ਜਿਹੜੇ ਪੰਥਕ ਫੈਸਲੇ ਹੁੰਦੇ ਆ, ਜੇ ਕੋਈ ਸਿੱਖ ਨਿੱਜੀ ਤੌਰ ਦੇ ਉੱਤੇ ਜਾਂ ਫਿਰ ਪੰਥਕ ਤੌਰ ਦੇ ਉੱਤੇ ਗਲਤੀ ਕਰਦਾ, ਉਹ ਆਪਣੀ ਭੁੱਲ ਗਲਤੀ ਨੂੰ ਮੰਨਦਾ, ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੁੰਦਾ ਤੇ ਸਾਡਾ ਸ਼ਾਨਾ ਮੱਤਾ ਇਤਿਹਾਸ ਆ ਕਿ ਜੋ ਸ਼ਰਨ ਆਵੈ ਤਿਸ ਕੰਠ ਲਾਏ, ਇਹ ਬਿਰਦ ਸੁਆਮੀ ਸੰਦਾ। ਇੱਥੇ ਸੱਚੇ ਪਾਤਸ਼ਾਹ ਦਾ ਇਹ ਤਖਤ ਬਖਸ਼ੰਦ ਆ, ਬਾਸ਼ਰਤੇ ਕੋਈ ਨਿਮਰਤਾ ਦੇ ਨਾਲ ਝੁਕੇ, ਮਾਫੀ ਮੰਗੇ ਗੁਰੂ ਸੰਗਤ ਕੋਲੋਂ, ਗੁਰੂ ਗ੍ਰੰਥ ਕੋਲੋਂ, ਔਰ ਅੱਗੇ ਤੋਂ ਇਹ ਪ੍ਰਣ ਕਰੇ ਕਿ ਮੈਂ ਉਹ ਗਲਤੀਆਂ ਨਹੀਂ ਕਰਾਂਗਾ, ਤਾਂ ਇੱਥੋਂ ਫੇਰ ਸੱਚੇ ਪਾਤਸ਼ਾਹ ਜਿਹੜੇ ਆ ਉਹ ਗਲਵੱਕੜੀ ਦੇ ਵਿੱਚ ਵੀ ਲੈਂਦੇ ਆ ਤੇ ਬਖਸ਼ੇ ਜਾਂਦੇ ਆ। ਇਸੇ ਸਬੰਧ ਦੇ ਵਿੱਚ ਹੀ ਅੱਜ ਕਾਫੀ ਜਿਹੜੇ ਮਸਲੇ ਸੀ ਇੱਥੇ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਪਹਿਲਾਂ ਸਵੇਰ ਤੋਂ ਹੀ ਵਿਚਾਰੇ ਗਏ। ਵੱਖ-ਵੱਖ ਜਿਹੜੇ ਬੰਦੇ ਪਿਛਲੇ ਲੰਮੇ ਸਮੇਂ ਤੋਂ ਜਿਨ੍ਹਾਂ ਦੇ ਇੱਥੇ ਮਾਮਲੇ ਚੱਲ ਰਹੇ ਸੀ, ਉਹ ਇੱਥੇ ਪੇਸ਼ ਹੋਏ ਔਰ ਫੇਰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਪੇਸ਼ ਹੋਏ। ਉਹਨਾਂ ਨੇ ਸੰਗਤ ਕੋਲੋਂ ਮਾਫੀ ਮੰਗੀ ਔਰ ਅੱਜ ਕਈਆਂ ਨੂੰ ਤਨਖਾਹਾਂ ਲੱਗੀਆਂ। ਉਹਦੇ ਵਿੱਚ ਜਸਵੰਤ ਸਿੰਘ, ਡਾਇਰੈਕਟਰ ਭਾਸ਼ਾ ਵਿਭਾਗ ਪੰਜਾਬ, ਜਿਹੜਾ ਮਾਮਲਾ ਸ਼੍ਰੀਨਗਰ ਦਾ ਆਇਆ ਸੀ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਸ਼ਹੀਦੀ ਸਾਕਾ ਪੰਜਾਬ ਸਰਕਾਰ ਨੇ ਜਦੋਂ ਮਨਾਉਣ ਦੀ ਗੱਲ ਕੀਤੀ ਸੀ ਤੇ ਉੱਥੇ ਗੁਰੂ ਦਾ ਅਦਬ ਨਹੀਂ ਹੋਇਆ, ਬੇਅਦਬ ਹੋ ਗਏ ਸੀ। ਤੋ ਅੱਜ ਉਹਨਾਂ ਨੂੰ, ਜਸਵੰਤ ਸਿੰਘ ਨੂੰ ਤਨਖਾਹ ਲੱਗੀ। ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ, ਕਿਉਂਕਿ ਪਿਛਲੇ ਜਿਹੜੇ ਸਿੰਘ ਸਾਹਿਬਾਨ ਸੀ ਉਹਨਾਂ ਨੇ ਇੱਕ ਆਦੇਸ਼ ਕੀਤਾ ਸੀ ਵੀ ਜਿੰਨਾ ਚਿਰ ਤੱਕ ਗੁਰਬਚਨ ਸਿੰਘ ਹੋਣੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਸਤੰਬਰ 2015 ਦੇ ਸੌਦਾ ਸਾਧ ਨੂੰ ਜਿਹੜੀ ਉਹਦੀ ਮਾਫੀ ਦੀ ਚਿੱਠੀ ਸਵੀਕਾਰ ਕੀਤੀ ਆ, ਉਸ ਸੰਬੰਧੀ ਖੁੱਲ੍ਹੇ ਰੂਪ ਚ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਮਾਫੀ ਨਹੀਂ ਮੰਗਦੇ, ਓਨਾ ਚਿਰ ਤੱਕ ਇਹਨਾਂ ਤੇ ਰੋਕ ਲਾਈ ਜਾਵੇ। ਤੇ ਅੱਜ ਉਹਨਾਂ ਨੇ ਮਾਫੀ ਮੰਗੀ ਆ ਤੇ ਧਾਰਮਿਕ ਸਮਾਗਮਾਂ ਤੇ ਜਿਹੜੀ ਲੱਗੀ ਹੋਈ ਰੋਕ ਸੀ, ਅੱਜ ਉਹਨਾਂ ਦੀ ਉਹ ਹਟਾ ਦਿੱਤੀ ਗਈ ਆ। ਇਹਦੇ ਨਾਲ ਹੀ ਵਿਰਸਾ ਸਿੰਘ ਵਲਟੋਹਾ, ਜਿਹੜੇ ਕਿ ਪਿਛਲੇ ਸਾਲ ਜਦੋਂ ਅਕਤੂਬਰ ਦੇ ਵਿੱਚ ਉਹਨਾਂ ਨੇ ਕੁਝ ਬਿਆਨਬਾਜ਼ੀ ਇਹੋ ਜਿਹੀ ਕੀਤੀ ਜਿਹਦੇ ਨਾਲ ਧਾਰਮਿਕ ਤੌਰ ਤੇ ਉਸ ਵੇਲੇ ਜਿਹੜੀਆਂ ਸ਼ਖਸੀਅਤਾਂ ਬਹੁਤ ਮਾਣਯੋਗ ਸਨ, ਅੱਜ ਵੀ ਨੇ, ਉਹ ਉਹਨਾਂ ਦੇ ਸ਼ਾਨ ਦੇ ਖਿਲਾਫ ਕੁਝ ਸ਼ਬਦ, ਕੋਈ ਆਡੀਓ ਰਿਕਾਰਡਿੰਗ ਦਾ ਮਾਮਲਾ ਸੀ ਔਰ ਉਹਨਾਂ ਦੇ ਉੱਤੇ 10 ਸਾਲ ਦੀ ਪਾਬੰਦੀ ਸੀ ਵੀ ਉਹ ਅਕਾਲੀ ਦਲ ਦੇ ਵਿੱਚ ਸੇਵਾ ਨਹੀਂ ਕਰ ਸਕਦੇ, ਬਾਕੀ ਹੋਰ ਪਾਰਟੀ ਦੀ ਕੋਈ ਗੱਲ ਨਹੀਂ ਕੀਤੀ ਗਈ, ਅਕਾਲੀ ਦਲ ਦੀ ਕੀਤੀ।
ਤਾਂ ਉਹਨਾਂ ਨੇ ਮਾਫੀ ਮੰਗੀ। ਪਹਿਲਾਂ ਵੀ ਇੱਥੇ ਕਈ ਵਾਰੀ ਆਣ ਕੇ ਉਹਨਾਂ ਮਾਫੀਆਂ ਮੰਗੀਆਂ, ਤਾਂ ਉਹਨਾਂ ਦੀ ਮਾਫੀ ਨੂੰ ਸਵੀਕਾਰ ਕਰਦਿਆਂ ਉਹਨਾਂ ਨੂੰ ਜਿਹੜੀ ਉਹਨਾਂ ਤੇ ਪਾਬੰਦੀ ਲੱਗੀ ਸੀ ਅਕਾਲੀ ਦਲ ਦੇ ਵਿੱਚ 10 ਸਾਲ ਕੰਮ ਨਹੀਂ ਕਰਨਾ, ਉਹ ਜਿਹੜੀ ਰੋਕ ਹੀ ਉਹਨੂੰ ਅੱਜ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਦੀ ਜਿਹੜੀ ਮਾਫੀ ਆ, ਭੁੱਲ ਜਿਹੜੀ ਉਹਨਾਂ ਨੇ ਅੱਜ ਮੰਗੀ ਸੰਗਤ ਦੇ ਸਾਹਮਣੇ ਆ ਕੇ, ਉਹ ਭੁੱਲ ਨੂੰ ਸਵੀਕਾਰ ਕਰਦਿਆਂ, ਉਹਨਾਂ ਦੀ ਮਾਫੀ ਨੂੰ ਸਵੀਕਾਰ ਕਰਦਿਆਂ ਲੱਗੀ ਹੋਈ ਜਿਹੜੀ ਰੋਕ ਆ ਉਹ ਹਟਾ ਦਿੱਤੀ ਗਈ ਆ। ਇਹਦੇ ਨਾਲ ਹੀ ਹਰਿੰਦਰ ਸਿੰਘ ਪ੍ਰਚਾਰਕ ਆ ਯੂਕੇ ਤੋਂ, ਇਹਨਾਂ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਕੋਈ ਕਥਾ ਕਰਦਿਆਂ ਅਪਸ਼ਬਦ ਗੁਰੂ ਸਾਹਿਬ ਦੇ ਖਿਲਾਫ ਬੋਲਿਆ ਸੀ ਤੇ ਇਹਨਾਂ ਤੇ ਵੀ ਪੰਜ ਸਿੰਘ ਸਾਹਿਬਾਨ ਵੱਲੋਂ ਰੋਕ ਲੱਗੀ ਸੀ ਔਰ ਕਿਹਾ ਗਿਆ ਸੀ ਜਿੰਨਾ ਚਿਰ ਤੱਕ ਇਹ ਸ਼੍ਰੀ ਅਕਾਲ ਤਖਤ ਸਾਹਿਬ ਆਣ ਕੇ ਮਾਫੀ ਨਹੀਂ ਮੰਗਦੇ, ਓਨਾ ਚਿਰ ਤੱਕ ਇਹਨਾਂ ਦੇ ਧਾਰਮਿਕ ਸਮਾਗਮਾਂ ਤੇ ਰੋਕ। ਅੱਜ ਉਹਨਾਂ ਨੇ ਇੱਥੇ ਆਣ ਕੇ ਮਾਫੀ ਮੰਗੀ ਤਾਂ ਉਹਨਾਂ ਨੂੰ ਵੀ ਤਨਖਾਹ ਵੀ ਲੱਗੀ ਤੇ ਰੋਕ ਜਿਹੜੀ ਉਹ ਹਟਾ ਦਿੱਤੀ ਗਈ। ਵਿਰਸਾ ਸਿੰਘ ਨੂੰ ਤਨਖਾਹ ਵੀ ਲੱਗੀ ਆ ਤੇ ਰੋਕ ਹਟੀ ਆ। Doctor Karamjit Singh, vice chancellor, Guru Nanak Dev university Shri Amritsar, ਉਹ ਪਿੱਛੇ ਜਿਹੇ ਮਾਮਲਾ ਆਪਾਂ ਸਾਰਿਆਂ ਨੂੰ ਪਤਾ ਵੀ ਇੱਕ ਸਮਾਗਮ ਦੇ ਵਿੱਚ ਇਹਨਾਂ ਨੇ ਥੋੜ੍ਹਾ ਜਿਹਾ ਜਿਹੜਾ ਸਿੱਖੀ ਨੂੰ ਰਲਗੱਡ ਕਰਨ ਦੀ ਗੱਲ ਹੀ ਇਹਨਾਂ ਨੇ ਕਿਹਾ ਸੀ ਕਿ ਰਿਗਵੇਦ ਦਾ ਬੋਲ ਆ ਸਰਵੇ ਭਵੰਤੂ ਸੁਖਿਨঃ, ਤੇ ਉਹਨਾਂ ਨੇ ਕਿਹਾ ਸੀ ਵੀ ਗੁਰੂ ਨਾਨਕ ਦੇਵ ਜੀ ਦੇ ਸਰਬੱਤ ਦੇ ਭਲੇ ਦੇ ਸਿਧਾਂਤ ਨਾਲ ਰਿਗਵੇਦ ਨੂੰ ਲਿੰਕ ਜੋੜਨ ਦੇ ਲਈ ਸਿੱਖ ਸਟੱਡੀ ਚੇਅਰ ਸਥਾਪਿਤ ਕੀਤੀ ਆ। ਸਿੱਖਾਂ ਨੇ, ਸਾਰਿਆਂ ਨੇ, ਸੰਗਤ ਨੇ ਮਹਿਸੂਸ ਕੀਤਾ ਸੀ ਇਹ ਸਾਡੇ ਨਿਆਰੇਪਨ ਦੇ ਉੱਤੇ ਹਮਲਾ ਵਾ, ਪਛਾਣ ਤੇ ਹਮਲਾ। ਤਾਂ ਉਹ ਵੀ ਪੇਸ਼ ਹੋਏ, ਮਾਫੀ ਮੰਗੀ ਉਹਨਾਂ ਨੇ, ਤਾਂ ਉਹਨਾਂ ਨੂੰ ਵੀ ਧਾਰਮਿਕ ਜਿਹੜੀ ਤਨਖਾਹ ਵਾ ਉਹ ਅੱਜ ਲਗਾਈ ਗਈ ਆ। ਇਹ ਜਿਹੜੇ ਮਾਮਲੇ ਸੀ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਾਰੇ ਵਿਚਾਰੇ ਗਏ ਤੇ ਅਕਾਲ ਤਖਤ ਸਾਹਿਬ ਦਾ ਜਿਹੜਾ ਸਿਧਾਂਤ ਆ ਤੇ ਜਿਹੜੀ ਮਰਿਆਦਾ ਵਾ, ਇੱਕ ਸਾਡੀ ਪੰਥਕ ਰਵਾਇਤਾਂ ਵਾ ਵੀ ਜਿਹੜਾ ਵੀ ਮਾਫੀ ਮੰਗਦਾ ਵਾ ਉਹਨੂੰ ਫੇਰ ਤਨਖਾਹ ਲਗਾਉਣੀ, ਤੇ ਜਦੋਂ ਉਹ ਤਨਖਾਹ ਲਗਾ ਕੇ ਕੋਈ ਆਪਣੀ ਸੇਵਾ ਪੂਰੀ ਕਰ ਲੈਂਦਾ ਵਾ ਤੇ ਫੇਰ ਉਹਨੂੰ ਮਾਫੀ ਵੀ ਜਿਹੜੀ ਇੱਥੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲਦੀ ਆ। ਇਹ ਜਿਹੜੇ ਅੱਜ ਮਾਮਲੇ ਸੀ ਇੱਥੇ ਸਾਰੇ ਵਿਚਾਰੇ ਗਏ ਆ। ਇੱਕ ਬਾਕੀ ਸਾਰੇ ਮੇਰੇ ਹਿਸਾਬ ਨਾਲ ਮੈਂ ਗੱਲ ਕਰ
ਪੰਜਾਬ ਸਰਕਾਰ ਵੱਲੋਂ ਇੱਕ FIR ਕੀਤੀ ਗਈ ਹੈ ਕਿ ਐਸਜੀਪੀਸੀ ਜਿਹੜੇ ਸਾਬਕਾ ਮੁਲਾਜ਼ਮ ਸੀਗੇ ਮੌਜੂਦਾ ਨੇ, ਕਿਵੇਂ ਦੇਖਦੇ ਹੋ?
ਜਸਕਰਨ ਮੈਨੂੰ ਦਿਓ।
328 ਸਰੂਪਾਂ ਦੇ ਮਾਮਲੇ ਦੇ ਵਿੱਚ।
ਦੇਖੋ, ਮੈਂ ਸਮਝਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਪਣਾ ਇੱਕ ਐਕਟ ਆ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਆਜ਼ਾਦ ਸਿੱਖਾਂ ਦੀ ਸੰਸਥਾ ਵਾ ਔਰ ਬਹੁਤ ਕੁਰਬਾਨੀਆਂ ਦੇ ਨਾਲ ਇਹ ਹੋਂਦ ਦੇ ਵਿੱਚ ਆਈ ਆ। ਪਹਿਲੀ ਗੱਲ ਤੇ ਵੀ ਇੱਥੇ ਵੀ ਜਿਹੜੇ ਸਾਡੇ ਕੰਮ ਕਰਨ ਵਾਲੇ ਬੰਦੇ ਆ ਉਹ ਭੈ ਭਾਵਨੀ ਦੇ ਵਿੱਚ ਹੋਣ ਔਰ ਜਿਹੜਾ ਉਦੋਂ ਤਕਨੀਕੀ ਤੌਰ ਦੇ ਉੱਤੇ ਖਾਮੀਆਂ ਜਾਂ ਫਿਰ ਉਸ ਵੇਲੇ ਜਿਹੜੇ ਸਾਡੇ ਸਿੰਘ ਸਾਹਿਬ ਸੀ ਗਿਆਨੀ ਹਰਪ੍ਰੀਤ ਸਿੰਘ ਹੋਣੀ, ਉਹਨਾਂ ਨੇ ਵੀ ਇਹ ਸਾਰਾ ਜਿਹੜਾ ਮਾਮਲਾ ਸੀ ਉਦੋਂ ਵੇਖਿਆ ਸੀ, ਪੰਜ ਸਿੰਘ ਸਾਹਿਬਾਨਾਂ ਨੇ ਵੇਖਿਆ ਸੀ ਤੇ ਜਿਨ੍ਹਾਂ ਜਿਨ੍ਹਾਂ ਨੇ ਉਸ ਵੇਲੇ ਜਿਹੜੀ ਬਣਦੀ ਰਕਮ ਸੀ ਉਹ ਜਮ੍ਹਾਂ ਨਹੀਂ ਕਰਵਾਈ ਔਰ ਫਿਰ ਉਹਨਾਂ ਨੇ ਉਹਦੇ ਉੱਤੇ ਪਹਿਲਾਂ ਸ਼੍ਰੋਮਣੀ ਕਮੇਟੀ ਨੇ ਇੱਕ ਵਿਭਾਗੀ ਕਾਰਵਾਈ ਕੀਤੀ ਔਰ ਜਿਹੜੇ ਉਸ ਵੇਲੇ ਐਗਜ਼ੈਕਟਿਵ ਸੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਤਨਖਾਹ ਵੀ ਲਗਾਈ ਗਈ ਔਰ ਉਹਨਾਂ ਨੇ ਉਸ ਵੇਲੇ ਉਹ ਤਨਖਾਹ ਨੂੰ ਭੁਗਤਿਆ। ਤਾਂ ਮੈਂ ਇਹ ਸਮਝਦਾ ਵਾਂ ਕਿ ਇਹਦੇ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਜਨਰਲ ਇਜਲਾਸ ਦਾ ਮਤਾ ਵੀ ਹੈਗਾ। ਇਹਦੇ ਤੋਂ ਇਲਾਵਾ ਜਿਹੜੇ ਈਸ਼ਰ ਸਿੰਘ ਆ ਤੇ ਜਿਹੜੇ ਤਿੰਨ ਮੈਂਬਰੀ ਕਮੇਟੀ ਇੱਕ, ਉਹਦੀ ਜਿਹੜੀ ਰਿਪੋਰਟ ਆ, ਉਹਦੇ ਵਿੱਚ ਵੀ ਤੁਸੀਂ ਰਿਪੋਰਟ ਸਾਰਿਆਂ ਨੇ ਪੜ੍ਹੀ ਹੋਣੀ, ਉਹਦੇ ਵਿੱਚ ਉਹਨਾਂ ਨੇ ਖਾਮੀਆਂ ਦੀ ਗੱਲ ਬਹੁਤ ਸਾਰਾ ਕੀਤੀ ਆ ਭਈ ਜਿਹੜੇ ਪੈਸੇ ਦਾ ਲੇਜ਼ਰ ਦੇ ਵਿੱਚ ਹੇਰ ਫੇਰ ਆ, ਇਹ ਸਾਰੀਆਂ ਗੱਲਾਂ। ਤਾਂ ਮੈਂ ਇਹ ਸਮਝਦਾ ਵਾਂ ਕਿ ਅੱਜ ਇੰਨੇ ਲੰਮੇ ਚਿਰ ਬਾਅਦ ਇੱਕ ਸਪੀਕਰ ਦਾ ਆਉਣਾ, ਫਿਰ ਇੱਕ ਮਿਨਿਸਟਰ ਦਾ ਆਉਣਾ, ਜਿਹੜਾ ਮਿਨਿਸਟਰ ਥੋੜ੍ਹੇ ਦਿਨ ਪਹਿਲਾਂ ਖੁਦ ਇੱਥੋਂ ਅਕਾਲ ਤਖਤ ਸਾਹਿਬ ਤੋਂ ਤਨਖਾਹ ਭੁਗਤ ਕੇ ਗਿਆ ਜਦੋਂ ਉਹਨਾਂ ਨੇ ਸ਼੍ਰੀਨਗਰ ਗਲਤੀ ਕੀਤੀ, ਔਰ ਉਹਨਾਂ ਦਾ ਦੋ ਵਾਰੀ ਪੇਸ਼ ਹੋ ਕੇ ਫਿਰ ਪਰਚਾ ਹੋਣਾ, ਇਹ ਕਿਤੇ ਨਾ ਕਿਤੇ ਸਿੱਖ ਮਾਮਲਿਆਂ ਦੇ ਵਿੱਚ ਦਖਲ ਆ, ਦਖਲਅੰਦਾਜ਼ੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਮਜ਼ੋਰ ਕਰਨ ਦੀ ਇੱਕ ਸਾਜ਼ਿਸ਼ ਆ। ਔਰ ਜਿਹੜਾ ਅਕਾਲ ਤਖਤ ਸਾਹਿਬ ਤੋਂ ਵੀ ਇਹ ਮਾਮਲਾ ਜਿਹੜਾ ਹੋ ਚੁੱਕਾ ਪਹਿਲਾਂ, ਔਰ ਕਿਤੇ ਨਾ ਕਿਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਪ੍ਰਭੂ ਸੱਤਾ ਵਾ ਉਹਨੂੰ ਵੀ ਨਾ ਮੰਨਣ ਵਾਲੀ ਇਹ ਗੱਲ ਹੈਗੀ ਆ ਔਰ ਇਹ ਰਾਜਨੀਤੀ ਤੋਂ ਪ੍ਰੇਰਿਤ ਆ, ਰਾਜਨੀਤਿਕ ਹਿੱਤਾਂ ਦੇ ਵਾਸਤੇ ਇਹ ਕੀਤਾ ਜਾ ਰਿਹਾ। ਸੱਚ ਜ਼ਰੂਰ ਸਾਹਮਣੇ ਆਵੇ, ਈਸ਼ਰ ਸਿੰਘ ਹੋਣਾਂ ਦੀ ਰਿਪੋਰਟ ਜਨਤਕ ਹੋਵੇ, ਹੋਈ ਵੀ ਆ, ਉਹਦੇ ਜੋ ਤੱਥ ਵਾ ਉਹਦੇ ਅਨੁਸਾਰ ਹੀ ਸਭ ਕੁਝ ਹੋਣਾ ਚਾਹੀਦਾ। ਰਾਜਨੀਤੀ ਤੋਂ ਪ੍ਰੇਰਿਤ ਕੁਝ ਵੀ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਵੀ ਆਪਾਂ ਸਿਆਸੀ ਤੌਰ ਤੇ ਕਿਉਂਕਿ ਆਹੀ ਗਲਤੀਆਂ ਕੀਤੀਆਂ ਤੇ ਉਹਦੇ ਤੋਂ ਬਾਅਦ ਅਸੀਂ ਆਪਣਾ ਆਪ ਨੂੰ ਰਾਜਨੀਤੀ ਦੇ ਵਿੱਚ ਤਕੜਾ ਕਰਨ ਦੇ ਲਈ ਇਦਾਂ ਦੀਆਂ ਗੱਲਾਂ ਕਰੀਏ, ਸਿੱਧਾ ਸਿੱਧਾ ਹੀ ਸਿੱਖ ਮਾਮਲਿਆਂ ਦੇ ਵਿੱਚ ਦਖਲ।
ਜਿਹੜੀ ਈਸ਼ਰ ਸਿੰਘ ਹੋਰਾਂ ਦੀ ਰਿਪੋਰਟ ਹੈ, ਉਸ ਦੇ ਵਿੱਚ ਕਾਨੂੰਨੀ ਕਾਰਵਾਈ ਦਾ ਕੁਝ ਦਿੱਤਾ ਹੋਇਆ ਵੇਰਵਾ ਕੀ ਕਾਨੂੰਨੀ ਕਾਰਵਾਈ ਹੋ
ਉਹ ਤੁਸੀਂ ਪੜ੍ਹ ਲਿਓ, ਉਹ ਤੇ ਜਨਤਕ ਆ।
ਜੀ?
ਸਿੰਘ ਸਾਹਿਬ, ਇੱਕ ਕੈਲੰਡਰ ਦਾ ਮਾਮਲਾ ਸੀ 27 ਦਸੰਬਰ ਦਾ, ਸਾਹਿਬਜ਼ਾਦਿਆਂ ਦਾ ਸ਼ਹੀਦੀ ਗੁਰਪੁਰਬ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਗੁਰਪੁਰਬ, ਇੱਥੇ ਵੀ ਕੋਈ ਵਿਚਾਰ ਵਟਾਂਦਰਾ ਹੋਇਆ ਜਿਹੜੀ ਤਰੀਕ ਨੂੰ ਲੈ ਕੇ?
ਦੇਖੋ, ਗੱਲ ਇਹ ਆ ਕਿ ਜਦੋਂ ਇੱਕ ਕੈਲੰਡਰ ਕਮੇਟੀ ਬਣੀ, ਉਹ ਕੈਲੰਡਰ ਕਮੇਟੀ ਨੇ ਜਿਹੜੇ ਸਾਡੇ ਪਿਛਲੇ ਸਿੰਘ ਸਾਹਿਬਾਨ ਸੀ ਉਹਨਾਂ ਨੂੰ ਉਹ ਸਾਰਾ ਪੜ੍ਹਾਇਆ। ਉਸ ਤੋਂ ਬਾਅਦ ਉਸ ਸਮੇਂ ਦੇ ਸਿੰਘ ਸਾਹਿਬਾਨ ਨੇ ਇੱਕ ਆਦੇਸ਼ ਵੀ ਕੀਤਾ, ਤੁਹਾਡੇ ਕੋਲ ਵੀ ਹੋਣਾ, ਵੀ ਇਹਦੇ ਮੁਤਾਬਕ ਹੀ ਸਾਰੇ ਦਿਹਾੜੇ ਜਿਹੜੇ ਉਹ ਮਨਾਏ ਜਾਣ। ਹੁਣ ਕਿਉਂਕਿ ਉਹ ਵੀ ਸਿੰਘ ਸਾਹਿਬਾਨ ਸੀ, ਇਸ ਕਰਕੇ ਉਸ ਤਰੀਕ ਦੇ ਨਾਲ ਕੋਈ ਫੇਰ ਬਦਲ ਨਹੀਂ ਕੀਤਾ ਗਿਆ, ਗੱਲਬਾਤ ਜ਼ਰੂਰ ਹੋਈ। ਬਾਕੀ ਇਹ ਠੀਕ ਆ ਵੀ ਜਿਹੜਾ ਗੁਰਪੁਰਬ ਆ ਕੈਲੰਡਰ ਦੇ ਮੁਤਾਬਕ ਉਹ 27 ਤਰੀਕ ਨੂੰ ਹੀ ਆ, 27 ਦਸੰਬਰ।
ਸਿੰਘ ਸਾਹਿਬ, ਅੱਜ ਦਿੱਲੀ ਦਾ ਮੁੱਖ ਮੰਤਰੀ
ਇੱਕ ਮਿੰਟ ਯਾਰ, ਗੱਲ ਪੂਰੀ ਹੋ ਲੈਣ ਦੇ।
ਤੇ ਨਾਲ ਹੀ ਕਿਉਂਕਿ ਬਹੁਤ ਸਾਰੀਆਂ ਸੰਗਤਾਂ ਦੇ ਸੁਨੇਹਾ ਆਏ, ਨਿੱਜੀ ਚਿੱਠੀਆਂ ਹਜ਼ਾਰਾਂ ਆਈਆਂ। ਤੋ ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਦੇਖੋ, ਆਪਾਂ ਪ੍ਰੇਮ ਭਾਵਨਾ ਦੇ ਨਾਲ ਗੁਰੂ ਸਾਹਿਬ ਦੇ ਜਾਂ ਸ਼ਹੀਦੀ ਦਿਹਾੜੇ ਸਾਹਿਬਜ਼ਾਦਿਆਂ ਦੇ ਮਨਾਉਣੇ ਆ ਔਰ ਆਪਾਂ ਗੁਰਮਤਿ ਸਮਾਗਮ ਗੁਰੂ ਨੂੰ ਸਮਰਪਿਤ ਹੋ ਕੇ ਕਰਨੇ ਆ। ਬਾਕੀ ਜਿਹੜੇ ਗੁਰਮਤਿ ਸਮਾਗਮ ਆ, ਇਹ ਤੇ ਗੁਰੂ ਸਾਹਿਬ ਦੇ ਪ੍ਰਕਾਸ਼ ਦਿਹਾੜੇ ਹੋਣ ਤਾਂ ਇਹ ਸਮਰਪਿਤ ਤਾਂ ਮਹੀਨਾ ਮਹੀਨਾ ਵੀ ਚੱਲਦੇ ਆ। ਤੋ ਇਸ ਕਰਕੇ ਜਿਹੜੀ ਸੰਗਤ ਨੂੰ ਇਹ ਲੱਗਦਾ ਕਿ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਾਨੂੰ ਮਨਾਉਣ ਦੇ ਵਿੱਚ ਕੋਈ ਦਿੱਕਤ ਆ, ਖਾਸ ਕਰਕੇ ਉਧਰਲੇ ਜਿਹੜੇ ਜ਼ਿਲ੍ਹੇ ਆ, ਤਾਂ ਜਿਵੇਂ ਸਥਾਨਕ ਪੱਧਰ ਦੇ ਉੱਤੇ ਪਹਿਲਾਂ ਵੀ ਸਿੱਖ ਸੰਗਤ ਆਪਣੀ ਸਹੂਲਤ ਮੁਤਾਬਕ ਛੁੱਟੀ ਨੂੰ ਵੇਖ ਕੇ ਗੁਰਪੁਰਬ ਜਾਂ ਪ੍ਰਕਾਸ਼ ਦਿਹਾੜੇ ਗੁਰੂ ਨੂੰ ਸਮਰਪਿਤ ਮਨਾ ਲੈਂਦੇ ਆ, ਤਾਂ ਉਹ ਆਪਣੇ ਸਥਾਨਕ ਤੌਰ ਤੇ ਇਵੇਂ ਮਨਾ ਸਕਦੇ ਆ। ਬਾਕੀ ਕੈਲੰਡਰ ਦੇ ਮੁਤਾਬਕ ਜਿਹੜਾ ਪ੍ਰਕਾਸ਼ ਪੁਰਬ ਆ, ਉਹ 27 ਦਸੰਬਰ ਦਾ ਹੀ ਆ, ਉਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ।
ਇਹ ਤੇ ਪਿਛਲੇ ਲੰਮੇ ਸਮੇਂ ਤੋਂ ਚੱਲ ਰਿਹਾ ਕਿ 2 ਸਾਲ ਬਾਅਦ ਇਸੇ ਤਰੀਕੇ ਦੀ ਕੰਡੀਸ਼ਨ ਆ ਜਾਂਦੀ ਹੈ। ਇਹ ਸਾਲ ਇਹਨਾਂ ਮਸਲੇ ਹੱਲ ਨਹੀਂ ਕੀਤੇ ਜਾ ਸਕਦੇ ਕਿ ਜਿਹੜੇ ਦੁਬਿਧਾ ਸੰਗਤ ਚ ਦੇ ਹੋਣ।
ਵੇਖੋ, ਵੈਸੇ ਤੇ ਕੋਈ ਦੁਬਿਧਾ ਨਹੀਂ, ਕਿਉਂਕਿ ਸਿੱਖੀ ਚੜ੍ਹਦੀ ਕਲਾ ਵਾ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਨੇ ਸਰਹੰਦ ਨੂੰ ਫਤਿਹ ਕੀਤਾ ਤੇ ਉੱਥੇ ਖਾਲਸਾਈ ਨਿਸ਼ਾਨ ਸਾਹਿਬ ਲੱਗੇ ਤੇ ਉਹਦਾ ਨਾਮ ਉਹਨਾਂ ਨੇ ਸਰਹੰਦ ਤੋਂ ਬਦਲ ਕੇ ਰੱਖਿਆ ਸ਼੍ਰੀ ਫਤਿਹਗੜ੍ਹ ਸਾਹਿਬ। ਸਾਡੀਆਂ ਸ਼ਹਾਦਤਾਂ ਸਾਡੇ 'ਚ ਚੜ੍ਹਦੀ ਕਲਾ ਪੈਦਾ ਕਰਦੀਆਂ, ਸਾਨੂੰ ਜਲੌ ਦਿੰਦੀਆਂ ਔਰ ਸਾਡਾ ਮਨਾਉਣ ਦਾ ਹਰ ਤਰੀਕਾ ਜਿਹੜਾ ਉਹ ਗੁਰੂ ਦੇ ਅਨੁਸਾਰ ਗੁਰਮਤਿ ਸਮਾਗਮ ਕਰਨਾ। ਤੋ ਆਪਾਂ ਨੂੰ ਮਿਲ ਜੁਲ ਕੇ ਸਮਾਗਮ ਕਰਨੇ ਚਾਹੀਦੇ ਆ। ਬਾਕੀ ਮੈਂ ਕਹਿ ਦਿੱਤਾ ਵਾ ਭਾਈ, ਜਿਨ੍ਹਾਂ ਨੂੰ ਇਹਦੇ ਵਿੱਚ ਦਿੱਕਤ ਆ ਮਹਿਸੂਸ ਹੋ ਰਹੀ ਆ ਜਾਂ ਕੋਈ ਜਿਹੜੇ ਜ਼ਿਲ੍ਹਿਆਂ 'ਚ, ਤਾਂ ਸੰਗਤ ਜਿਹੜੀ ਉਹ ਆਪਣੇ ਪੱਧਰ ਤੇ ਸਥਾਨਕ ਤੌਰ ਤੇ ਅੱਗੇ ਵੀ ਆਪਾਂ ਦੇਖਦੇ ਹੀ ਆ ਵੀ ਮਹੀਨਾ ਮਹੀਨਾ ਵੀ ਸਮਰਪਿਤ ਸਮਾਗਮ ਹੁੰਦੇ ਆ ਤੇ ਕਰ ਸਕਦੇ ਆ, ਉਹ ਪਹਿਲਾਂ ਵੀ ਹੁੰਦੇ ਹੀ ਆ।
ਸਿੰਘ ਸਾਹਿਬ ਜੀ, ਇਸ ਦਿਨ ਆਤਿਸ਼ਬਾਜ਼ੀ ਤੇ ਦੀਪਮਾਲਾ ਕੀਤੀ ਜਾਣੀ ਚਾਹੀਦੀ ਹੈ ਕਿ ਨਹੀਂ?
ਦੇਖੋ, ਆਤਿਸ਼ਬਾਜ਼ੀ ਜਾਂ ਦੀਪਮਾਲਾ ਇਹ ਵੈਸੇ ਤੇ ਜਿਹੜਾ ਹੈਗਾ ਵਾ, ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਵੀ ਚੱਲ ਰਹੇ ਆ, ਤੋਂ ਪਹਿਲਾਂ ਤੋਂ ਹੀ ਆਪਣਾ ਜਿਹੜਾ ਥੋੜਾ ਜਿਹਾ ਖਾਸ ਕਰਕੇ ਪੁਆਧ ਕਾ ਇਲਾਕਾ ਉਹ ਤੇ ਬਹੁਤ ਜ਼ਿਆਦਾ ਇਮੋਸ਼ਨਲ ਵੀ ਉਹਦੇ ਨਾਲ ਜੁੜਿਆ ਹੁੰਦਾ। ਤੋ ਇਹ ਤੇ ਆਪਾਂ ਨੂੰ ਗੁਰੂ ਨੇ ਵਿਵੇਕ ਬੁੱਧ ਦਿੱਤੀ, ਆਪਾਂ ਕੀ ਕਰਨਾ।
ਸਿੰਘ ਸਾਹਿਬ, ਭਾਸ਼ਾ ਵਿਭਾਗ ਨੇ ਜਿਹੜਾ ਕਸ਼ਮੀਰ ਸਪਸ਼ਟ ਕਰਵਾਇਆ ਸੀ, ਉਹਦੇ 'ਚ ਗਲਤੀਆਂ ਚਲੋ ਹੁੰਦੀਆਂ ਨੇ, ਮੰਤਰੀ ਨੂੰ ਵੀ ਧਾਰਮਿਕ ਥਾਂ ਦਿੱਤੀ ਆ ਉਹਨਾਂ ਦੀ ਗ੍ਰਿਫਤ ਵਿੱਚ। ਜਿਹੜੇ ਗਾਇਕ ਸੀ ਬੀਰ ਸਿੰਘ, ਉਹਨਾਂ ਬਾਰੇ ਕੀ ਵਿਚਾਰ ਹੋਇਆ ਜੀ?
ਦੇਖੋ, ਵੀਰ ਸਿੰਘ ਪਹਿਲੀ ਗੱਲ ਤੇ ਬਿਨਾਂ ਸੱਦਿਆਂ ਵੀ ਇੱਥੇ ਆਇਆ, ਉਹਨੇ ਆਣ ਕੇ ਮਾਫੀ ਮੰਗ ਲਈ ਔਰ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਮਾਮਲਾ ਵਿਚਾਰਿਆ ਜਾ ਸਕਦਾ।
ਸਿੰਘ ਸਾਹਿਬ, ਇੱਕ ਸੀ ਕੈਬਨਿਟ ਮੰਤਰੀ ਤਰਨਜੀਤ ਸਿੰਘ ਸੋਢ ਵੀ ਆਪਣਾ ਪੱਖ ਰੱਖਣ ਲਈ ਬੁਲਾਇਆ ਸੀ, ਉਹ ਹੁਣ ਤੱਕ ਨਹੀਂ ਆਏ।
ਉਹਨਾਂ ਨੇ ਸਮਾਂ ਲੈ ਲਿਆ ਸੀ ਨਾ, ਤੇ ਉਹ ਮੈਨੂੰ ਲੱਗਦਾ ਵੀ ਥੋੜੇ ਦਿਨਾਂ 'ਚ ਆ ਜਾਣਗੇ ਤੇ ਆਉਣਾ ਚਾਹੀਦਾ।
ਦਿੱਲੀ ਦੇ ਕੈਬਨਿਟ ਮੰਤਰੀ ਅੱਜ ਇੱਥੇ ਆਏ, ਮੁੱਖ ਮੰਤਰੀ ਆਏ, ਪ੍ਰੋਫੈਸਰ ਦਵਿੰਦਰਪਾਲ ਢਿੱਲੋਂ ਹੋਰਾਂ ਦੀ ਜਿਹੜੀ ਰਿਹਾਈ ਦੀ ਮੰਗ ਹੈ, ਉਹ ਫਾਈਲ ਉੱਥੇ ਪਈ ਹੈ ਦਿੱਲੀ ਸਰਕਾਰ ਕੋਲ। ਅੱਜ ਕੀ ਤੁਹਾਡੀ ਵਾਰਤਾਲਾਪ ਹੋਈ ਜੀ? ਤੁਸੀਂ ਕੁਝ ਬੰਦੀ ਸਿੰਘਾਂ ਨੂੰ ਲੈ ਕੇ ਕੋਈ ਉਹਨਾਂ ਦੇ ਅੱਗੇ ਪ੍ਰਸਤਾਵ ਰੱਖਿਆ ਜਾਂ ਉਹਨਾਂ ਨੂੰ ਵੀ ਆਦੇਸ਼ ਜਾਰੀ ਕੀਤੇ ਜੀ? ਕੀ ਗੱਲਬਾਤ ਕੀ ਹੋਈ ਜੀ?
ਦੇਖੋ, ਅੱਜ ਉਹ ਆਏ ਸੀ ਇੱਥੇ ਗੁਰੂ ਘਰ ਨਮਸਕਾਰ ਕਰਨ, ਉਹਨਾਂ ਨੇ ਸੇਵਾ ਵੀ ਕੀਤੀ ਔਰ ਜਦੋਂ ਇੱਥੇ ਬੈਠੇ ਆ ਤੇ ਮੈਂ ਉਹਨਾਂ ਨੂੰ ਕਿਹਾ ਵਾ ਵੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਜਿਹੜੀ ਰਿਹਾਈ ਦਾ ਮਾਮਲਾ, ਉਹ ਪਹਿਲਾਂ ਕਿਉਂਕਿ ਮੁੱਖ ਮੰਤਰੀ ਉੱਥੇ ਕੇਜਰੀਵਾਲ ਸੀ, ਪਰ ਉਹਨੇ ਦਸਤਖਤ ਨਹੀਂ ਕੀਤੇ। ਉਹ ਕਰ ਦਿੰਦਾ ਤੇ ਅੱਜ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਬਾਹਰ ਹੋਣੇ ਸੀ। ਉਹਦੀ ਨੀਅਤ ਦੇ ਵਿੱਚ ਕੀ ਸੀ, ਖੋਟ ਸੀ, ਤੇ ਸਭ ਰੱਬ ਜਾਣਦਾ ਜਾਂ ਆਪਾਂ ਜਾਣਦੇ ਹਾਂ। ਪੰਥ ਸਮਝਦਾ ਉਹਨੂੰ, ਸੰਗਤ ਸਮਝਦੀ, ਪੰਜਾਬੀ ਸਮਝਦੀ। ਤੇ ਮੈਂ ਮੁੱਖ ਮੰਤਰੀ ਨੂੰ ਤੇ ਉਹਨਾਂ ਦੀ ਕੈਬਨਿਟ ਨੂੰ ਕਿਹਾ ਸੀ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਹੋਣੀ ਚਾਹੀਦੀ, ਤੁਸੀਂ ਛੇਤੀ ਤੋਂ ਛੇਤੀ ਉਹਨਾਂ ਦੀ ਫਾਈਲ ਤੇ ਦਸਤਖਤ ਕਰੋ। ਔਰ ਕਿਉਂਕਿ ਸਿੱਖ ਕੌਮ ਬਹਾਦਰ ਕੌਮ ਆ, ਸਿੱਖਾਂ ਦੀਆਂ ਵੱਡੀਆਂ ਸ਼ਹਾਦਤਾਂ ਵਾ ਦੇਸ਼ ਲਈ, ਅੱਜ ਵੀ ਸਭ ਤੋਂ ਜ਼ਿਆਦੀਆਂ ਜਿਹੜੀਆਂ ਜੰਗੀ ਵਿਧਵਾਵਾਂ ਉਹ ਪੰਜਾਬ ਦੇ ਵਿੱਚ ਆ। ਪੰਜਾਬੀ ਹਮੇਸ਼ਾ ਹੀ ਦੇਸ਼ ਦੇ ਲਈ ਖੜ੍ਹੇ ਆ। ਤੋ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਕਿਉਂਕਿ ਆਪਣੀ ਸਜ਼ਾ ਵੀ ਪੂਰੀ ਕਰ ਚੁੱਕੇ ਆ ਤੇ ਮੁੱਖ ਮੰਤਰੀ ਤੁਸੀਂ ਹੋ ਤੇ ਤੁਸੀਂ ਦਸਤਖਤ ਕਰਕੇ ਉਹਨਾਂ ਨੂੰ ਰਿਹਾਈ ਦੇ ਉੱਤੇ ਉਹਨਾਂ ਦਾ ਰਾਹ ਪੱਧਰਾ ਕਰੋ। ਮੇਰੀ ਬਹੁਤ ਵਧੀਆ ਮਾਹੌਲ 'ਚ ਗੱਲ ਹੋਈ ਔਰ ਸਾਰੀ ਕੈਬਨਿਟ ਨੇ ਤੇ ਮੁੱਖ ਮੰਤਰੀ ਨੇ ਇਹ ਕਿਹਾ, ਭਰੋਸਾ ਦਿਵਾਇਆ ਕਿ ਅਸੀਂ ਇਹ 'ਤੇ ਵਿਚਾਰ ਕਰਾਂਗੇ ਔਰ ਅਸੀਂ ਜਲਦੀ ਇਹਨੂੰ ਕਰ ਸਕਦੇ।
ਤੇ ਇੱਕ ਸਿੱਖ ਕੌਮ ਦੇ ਵਿੱਚ ਇੱਕ ਗੱਲ ਦੇਖੀ ਜਾ ਰਹੀ ਹੈ ਕਿ ਇਹ ਇੱਕ ਜਾਂ ਦੋ ਬੱਚਿਆਂ ਤੱਕ ਹੀ ਲੋਕ ਸੀਮਤ ਹੋ ਗਏ ਨੇ, ਚਾਹੇ ਸਾਡੀ ਸੋਚ ਹੈ, ਕਿਸੇ ਦੀ ਸੋਚ ਹੈ। ਲੱਗਦਾ ਨਹੀਂ ਕਿ ਬੱਚਿਆਂ ਦੇ ਵਿੱਚ ਵਾਧਾ ਕਰਨਾ ਚਾਹੀਦਾ ਹੈ? ਚਾਰ ਪੰਜ, ਤੁਹਾਡਾ ਬਿਆਨ ਵੀ ਆਇਆ ਜੀ ਕਿ ਸਿੱਖ ਕੌਮ ਜਿਹੜੀ ਹੈ ਕਿ ਚਾਰ ਪੰਜ ਬੱਚੇ ਪੈਦਾ ਕਰੋ ਤਾਂ ਕਿ ਸਿੱਖੀ ਹੋਰ ਪ੍ਰਫੁੱਲਿਤ ਹੋ ਸਕੇ, ਵਿਦੇਸ਼ਾਂ ਦੇ ਵਿੱਚ ਹੋਰ ਜ਼ਿਆਦਾ ਨਾਮਣਾ ਖੱਟ ਸਕੇ ਜੀ।
ਪਹਿਲਾਂ ਤਾਂ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਸਲਾਹ ਦਿੰਦਾ ਕਿ ਜਿੰਨੇ ਬੰਦਿਆਂ ਦੇ 30 ਪਲੱਸ ਹੋ ਗਏ ਆ ਜਾਂ 28 ਦੇ ਨੇੜੇ ਤੇੜੇ, ਪਹਿਲਾਂ ਆਨੰਦ ਕਾਰਜ ਨਹੀਂ ਹੋਏ ਜਾਂ ਵਿਆਹ ਕਰਾਓ। ਤੇ ਦੂਜੀ ਗੱਲ ਇਹ ਭਈ ਜਿਹੜੇ ਜਵਾਕ ਆ, ਹੁਣ ਆਪਾਂ ਸਾਰੇ ਜਾਣਦੇ ਆ ਵੀ ਰਿਸ਼ਤੇ ਹੁੰਦੇ ਆ, ਰਿਸ਼ਤਿਆਂ ਦੇ ਵਿੱਚ ਭੂਆ, ਭੂਆ ਦੇ ਕਰਕੇ ਫੁੱਫੜ ਹੋਣਾ, ਫਿਰ ਮਾਮਾ, ਚਾਚੇ, ਤਾਏ, ਮਾਸੀ। ਹੁਣ ਇੱਕ ਜੇ ਜਵਾਕ ਹੀ ਇੱਕ ਹੋਊਗਾ ਤੇ ਰਿਸ਼ਤੇ ਕਿੱਥੋਂ ਹੋਣੇ ਆ? ਤੋ ਰਿਸ਼ਤੇ ਜਿਹੜੇ ਆ, ਇਹਨਾਂ 'ਚ ਮਿਠਾਸ ਹੁੰਦੀ ਆ, ਮੁਸ਼ਕਲ ਪਾਵੇ ਰਿਸ਼ਤੇਦਾਰ ਸਹਾਰਾ ਵੀ ਹੁੰਦੇ ਆ, ਸਾਡਾ ਪੰਜਾਬ ਦਾ ਸੱਭਿਆਚਾਰ ਵੀ ਆ। ਤੋ ਇਹਨਾਂ ਮਾਮਲਿਆਂ ਨੂੰ ਧਿਆਨ 'ਚ ਰੱਖਦਿਆਂ ਮੈਂ ਪਹਿਲਾਂ ਵੀ ਕਿਹਾ ਸੀ, ਤੋ ਚੰਗੀ ਗੱਲ ਆ ਵੀ ਆਪਾਂ ਬਹੁਤਾ ਇਸ ਸੋਚ ਤੇ ਨਾ ਆ ਜਾਈਏ ਵੀ ਇੱਕ ਹੀ ਜਵਾਕ ਕਰਨਾ। ਜਦੋਂ ਕਈ ਵਾਰੀ ਰੱਬ ਨਾ ਕਰੇ, ਕਈ ਵਾਰੀ ਹੋ ਜਾਂਦਾ ਕੋਈ ਜਵਾਕ ਦੇ ਨਾਲ ਮਿਸ ਹੈਪਨਿੰਗ ਹੋ ਜੇ, ਤਾਂ ਉਹਦੇ ਤੋਂ ਬਾਅਦ ਪਰਿਵਾਰਾਂ ਦਾ ਆ ਪਿੱਛੇ ਜੇ ਜਦੋਂ ਮੂਸੇਵਾਲਾ ਦੇ ਸਰਕਾਰ ਜਿਹੜੀ ਆ ਨਹੀਂ ਕੁਛ ਕਰ ਸਕੀ, ਉਹਦੀ ਸਿਕਿਉਰਿਟੀ ਦਾ ਪਰਪਜ਼ ਲੀਕ ਕੀਤਾ, ਉਹਦੇ ਤੋਂ ਬਾਅਦ ਉਹਦਾ ਟਾਰਗੇਟ ਕਿਲਿੰਗ ਹੋਈ, ਇੱਕੋ ਇੱਕ ਪੁੱਤ ਸੀ ਉਹ, ਬਾਅਦ ਵਿੱਚ ਮਾਪਿਆਂ ਨੂੰ ਕਿੰਨੀ ਮੁਸ਼ਕਲ ਝੱਲਣੀ ਪਈ। ਬਾਅਦ ਚਲੋ ਰੱਬ ਨੇ ਕਿਰਪਾ ਕੀਤੀ, ਉਹਨਾਂ ਦੇ ਜਵਾਕ ਹੋ ਗਿਆ, ਚੰਗੀ ਗੱਲ ਹੋਈ। ਤੋ ਇਹਨਾਂ ਗੱਲਾਂ ਕਰਕੇ ਦੇਖੋ ਸਾਰੇ ਮਹਿਸੂਸ ਕਰਦੇ, ਤੁਸੀਂ ਵੀ ਕਰੋਗੇ, ਬਜ਼ੁਰਗ ਵੀ ਕਰਦੇ ਆ, ਸਿਆਣੇ ਵੀ ਕਰਦੇ ਆ, ਵੀ ਆਪਾਂ ਨੂੰ ਇਸ ਪਾਸੇ ਸੋਚਣਾ ਚਾਹੀਦਾ, ਜਵਾਕ ਠੀਕ ਆ, ਤਿੰਨ ਤੋਂ ਚਾਰ ਹੋਣੇ ਚਾਹੀਦੇ ਆ। ਬਾਕੀ ਪਰਵਰਿਸ਼ ਕਰਨ ਵਾਲਾ ਜਿਹੜਾ ਵਾ, ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ, ਕਿਉਂਕਿ ਹਰ ਬੰਦੇ ਨੇ ਕਿਰਤ ਕਰਨੀ ਆ।
ਤੇ ਸਾਰੇ ਕਰਦੇ ਆ। ਕਿਰਤ ਕਰਕੇ ਬੰਦਾ ਜਿਹੜਾ ਆਪਣੇ ਆਪ ਨੂੰ ਫਿਰ ਮਜ਼ਬੂਤ ਕਰ ਲੈਂਦਾ, ਤਾਂ ਇਹ 'ਤੇ ਧਿਆਨ ਦੇਣਾ ਚਾਹੀਦਾ, ਚੰਗੀ ਗੱਲ ਆ। ਜਿੰਨੇ ਜ਼ਿਆਦਾ ਤਿੰਨ ਚਾਰ ਜਾਂ ਹਰ ਇੱਕ ਨੇ ਆਪਣੀ ਥੋੜ੍ਹਾ ਪਰਿਵਾਰਕ ਪਿਛੋਕੜ ਵੇਖਣਾ ਜਾਂ ਫਾਈਨੈਂਸ਼ੀਅਲੀ ਵੇਖਣਾ, ਤਾਂ ਉਹਨੂੰ ਇਹ 'ਤੇ ਵਿਚਾਰ ਕਰਨੀ ਚਾਹੀਦੀ। ਇੱਕ ਤੱਕ ਹੀ ਨਹੀਂ ਰਹਿਣਾ ਚਾਹੀਦਾ। ਦੋ ਤੋਂ ਇੱਕ ਬੱਚੇ ਦਾ ਮਤਲਬ ਆ ਦੋਵਾਂ ਤੋਂ ਇੱਕ ਦੇਣਾ, ਅੱਧੇ ਘੱਟ ਜਾਣਾ। ਦੋ ਤੋਂ ਦੋ ਬਰਾਬਰ ਆ, ਜੇ ਤਿੰਨ ਹੋਣਗੇ ਫਿਰ ਥੋੜ੍ਹੀ ਜਿਹੀ ਗੱਲ ਆਪਣੀ ਅੱਗੇ ਚੱਲੂਗੀ। ਸਮੇਂ ਸਿਰ ਵਿਆਹ, ਆਨੰਦ ਕਾਰਜ ਤੇ ਸਮੇਂ ਸਿਰ ਜਵਾਕ ਜਿਹੜੇ ਆ ਸਾਰਿਆਂ ਦੇ ਹੋਣੇ ਚਾਹੀਦੇ।
ਸਿੰਘ ਸਾਹਿਬ, ਦੋਨਾਂ ਦੇਸ਼ਾਂ ਦਾ, ਭਾਰਤ ਤੇ ਪਾਕਿਸਤਾਨ ਦਾ ਇਤਰਾਜ਼ ਹੋਇਆ, ਪਰ ਉਹਦੇ ਬਾਵਜੂਦ ਵੀ ਗੁਰੂ ਗੋਬਿੰਦ ਪਾਤਸ਼ਾਹ ਦੇ ਜਿਹੜਾ ਜੱਥਾ ਪਾਕਿਸਤਾਨ ਗਿਆ, ਪਰ ਕਰਤਾਰਪੁਰ ਸਾਹਿਬ ਕੋਰੀਡੋਰ ਅਜੇ ਤੱਕ ਨਹੀਂ ਸਾਡੀ ਸਰਕਾਰ ਵੱਲੋਂ ਖੋਲ੍ਹਿਆ ਗਿਆ, ਜਦੋਂ ਉਹਨਾਂ ਦੀ ਸਰਕਾਰ ਵੱਲੋਂ ਜਿਹੜਾ ਵਾ ਇਸ
ਦੇਖੋ, ਕੋਰੀਡੋਰ ਤੇ ਮੈਂ ਪਹਿਲਾਂ ਵੀ ਗੱਲ ਕੀਤੀ, ਇਹ ਸਿਰਫ ਇੱਕ ਜ਼ਮੀਨ ਦੇ ਉੱਤੇ ਬਣਿਆ ਹੋਇਆ ਪੁਲ ਨਹੀਂ ਆ, ਇਹ ਦਿਲਾਂ ਨੂੰ ਜੋੜਦਾ। ਔਰ ਗੁਰੂ ਨਾਨਕ ਸਾਹਿਬ ਦੀ ਕਿਰਪਾ ਸੀ ਵੀ ਉਹਨਾਂ ਦੇ 550 ਸਾਲਾਂ ਤੇ ਖੁੱਲ੍ਹਿਆ, ਤੇ ਹੁਣ ਭਾਰਤ ਸਰਕਾਰ ਨੂੰ ਚਾਹੀਦਾ, ਕਿਉਂਕਿ ਮਾਹੌਲ ਬਹੁਤ ਸੁਖਾਵਾਂ ਵਾ, ਇਹ ਲਾਂਘਾ ਛੇਤੀ ਤੋਂ ਛੇਤੀ ਖੋਲ੍ਹਿਆ ਜਾਵੇ। ਸਿੱਖ ਤੇ ਪੰਜਾਬੀ ਜਾਂ ਗੁਰੂ ਨਾਨਕ ਨਾਮ ਲੇਵਾ ਜਾਂ ਗੁਰੂ ਕੀ ਸੰਗਤ, ਉਹ ਖੁੱਲ੍ਹੇ ਦਿਲ ਦੇ ਨਾਲ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੇ। ਇਹਦੇ ਲਈ ਭਾਰਤ ਦੀ ਜਿਹੜੀ ਵੀ ਮਿਨਿਸਟਰੀ ਆ, ਇਹਨਾਂ ਨੂੰ ਯਤਨ ਕਰਨੇ ਚਾਹੀਦੇ ਆ। ਔਰ ਜਿਹੜੇ ਵੀ ਸਾਡੇ ਸਿੱਖ ਐਮਪੀ ਆ, ਭਾਵੇਂ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਆ, ਉਹਨਾਂ ਨੂੰ ਵੀ ਕਰਤਾਰਪੁਰ ਲਾਂਘੇ ਦੀ ਗੱਲ ਜ਼ੋਰ ਸ਼ੋਰ ਦੇ ਨਾਲ ਉੱਥੇ ਪਾਰਲੀਮੈਂਟ ਦੇ ਵਿੱਚ ਚੁੱਕਣੀ ਚਾਹੀਦੀ, ਕਿਉਂਕਿ ਇਜਲਾਸ ਚੱਲ ਰਿਹਾ। ਦੂਜਾ, ਪਿਛਲੇ ਦਿਨੀਂ ਤੁਸੀਂ ਮੈਨੂੰ ਚੇਤਾ ਕਰਾਤਾ, ਪਿਛਲੇ ਦਿਨੀਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਰੇ ਸਿੱਖ ਐਮਪੀ, ਉਹ ਰਾਜ ਸਭਾ ਦੇ ਭਾਵੇਂ ਤੇ ਭਾਵੇਂ ਉਹ ਲੋਕ ਸਭਾ ਦੇ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਚਿੱਠੀਆਂ ਭੇਜੀਆਂ ਵਾ ਵੀ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਆ, ਉਹਦੀ ਆਵਾਜ਼ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਆ, ਇਹਦੇ ਸੰਬੰਧੀ ਜਿਹੜਾ ਉਹਨਾਂ ਨੇ ਨਾਮ ਰੱਖਿਆ ਆ ਵੀਰ ਬਾਲ ਦਿਵਸ, ਉਹਨੂੰ ਸਾਹਿਬਜ਼ਾਦੇ ਸ਼ਹੀਦੀ ਦਿਹਾੜੇ ਜਾਂ ਸ਼ਹੀਦੀ ਦਿਵਸ ਕੀਤਾ ਜਾਵੇ। ਇਹਦੇ ਲਈ ਸਾਰੇ ਜਿਹੜੇ ਸਿੱਖ ਐਮਪੀ ਆ, ਭਾਵੇਂ ਰਾਜ ਸਭਾ ਵਾ ਭਾਵੇਂ ਉਹ ਲੋਕ ਸਭਾ ਵਾ, ਉਹ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕਣ ਕਿ ਇਹਦਾ ਨਾਮ ਬਦਲਿਆ ਜਾਵੇ। ਨਾਮ ਉਹੀ ਰੱਖਿਆ ਜਾਵੇ ਜਿਹੜਾ ਸਿੱਖ ਰਵਾਇਤਾਂ 'ਚ ਆ, ਸਿੱਖ ਸਿਧਾਂਤਾਂ 'ਚ ਆ, ਸਿੱਖ ਇਤਿਹਾਸ 'ਚ ਆ। ਕੋਈ ਆਪਣੀ ਸ਼ਬਦਾਵਲੀ ਸਿੱਖਾਂ ਦੇ ਉੱਤੇ ਠੋਸੀ ਨਾ ਜਾਵੇ। ਇਹਦੇ ਲਈ ਆਪਾਂ ਸਿੱਖ ਐਮਪੀਜ਼ ਨੂੰ ਸਾਰਿਆਂ ਨੂੰ ਚਿੱਠੀਆਂ ਲਿਖੀਆਂ ਵਾ, ਇਹ ਬਾਲ ਦਿਵਸ ਦਾ ਨਾਮ ਬਦਲ ਕੇ ਸਾਹਿਬਜ਼ਾਦੇ ਸ਼ਹੀਦੀ ਦਿਵਸ ਰੱਖਿਆ ਜਾਵੇ ਇਸ ਮਸਲੇ ਤੇ।
ਪੰਜ ਵਾਰ ਮੁੱਖ ਮੰਤਰੀ ਰਹਿ ਚੁੱਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਨਮ ਦਿਹਾੜਾ ਮਨਾ ਰਹੇ ਨੇ। ਉਹਨਾਂ ਨੂੰ ਜਿਹੜਾ ਫਖਰੇ ਕੌਮ ਉਹਨਾਂ ਦੀਆਂ ਸੇਵਾਵਾਂ ਵੇਖ ਕੇ ਦਿੱਤਾ ਗਿਆ ਸੀ। 2 ਦਸੰਬਰ ਦੇ ਫੈਸਲੇ 'ਚ ਫਖਰੇ ਕੌਮ ਜਿਹੜਾ ਵਾਪਸ ਲੈਣ ਦਾ ਐਲਾਨ ਕੀਤਾ ਸੀ। ਮੰਗ ਉੱਠਦੀ ਆ ਕਿ ਉਹਨਾਂ ਦਾ ਫਖਰੇ ਕੌਮ ਉਹਨਾਂ ਦੇ ਹੁੰਦਿਆਂ ਜੇ ਵਾਪਸ ਲੈਂਦੇ ਤੇ ਕੋਈ ਗੱਲ ਨਹੀਂ ਸੀ, ਪਰ ਉਹਨਾਂ ਦੇ ਜਾਣ ਤੋਂ ਬਾਅਦ ਜਿਹੜਾ ਫਖਰੇ ਕੌਮ ਵਾਪਸ ਲੈਣਾ ਗਲਤ ਹੈ। ਉਹਨਾਂ ਦਾ ਫਖਰੇ ਕੌਮ ਉਸੇ ਤਰੀਕੇ ਦੇ ਨਾਲ ਉਹਨਾਂ ਕੋਲ ਬਰਕਰਾਰ ਰਹਿਣਾ ਚਾਹੀਦਾ ਕਿ
ਦੇਖੋ, ਇਹ ਤੇ ਜਿਨ੍ਹਾਂ ਨੇ ਵਾਪਸ ਲਿਆ ਉਹਨਾਂ ਤੋਂ ਪੁੱਛੋ। ਬਾਕੀ ਇਸ ਵੇਲੇ ਲੋੜ ਆ ਕੌਮ ਦੀ ਏਕਤਾ ਦੀ, ਇਤਫਾਕ ਦੀ। ਕੌਮ ਤੇ ਚੁਤਰਫਾ ਤੇ ਪੰਜਾਬ ਤੇ ਹਮਲੇ ਹੋ ਰਹੇ ਆ, ਉਹਦੇ ਲਈ ਆਪਾਂ ਇਕਜੁੱਟ ਹੋ ਕੇ ਉਹਨਾਂ ਲਈ ਸਾਹਮਣਾ ਕਰੀਏ ਤੇ ਪੰਜਾਬ ਤੇ ਪੰਥ ਨੂੰ ਤਕੜਾ ਕਰੀਏ।
ਸਾਹਿਬ, ਆਖਰੀ ਵਾਰੀ ਸੀਐਮ ਵੱਲੋਂ ਜਿਹੜਾ ਪਿਛਲੇ ਦਿਨੀਂ ਬਿਆਨਬਾਜ਼ੀ ਕੀਤੀ ਗਈ ਸੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਦੇਖੋ, ਬਿਆਨਬਾਜ਼ੀ ਹੁਣ ਉਹਦੇ ਬਾਰੇ ਮੈਂ ਕੀ ਬੋਲਾਂ, ਬਹੁਤ ਸਾਰੇ ਗੱਲਾਂ ਹੁੰਦੀਆਂ, ਅਹੁਦਿਆਂ ਦਾ ਸਤਿਕਾਰ ਹੁੰਦਾ, ਸੀਐਮ ਦਾ ਇੱਕ ਆਪਣਾ ਰੁਤਬਾ, ਪਰ ਐਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉਹ ਸਾਰੇ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ ਇਕੱਲੇ ਸਿੱਖਾਂ ਦਾ ਹੀ ਨਹੀਂ, ਗੁਰੂ ਨਾਨਕ ਨਾਮ ਲੇਵਾ ਵੀ ਗੱਲ ਨੂੰ ਮੰਨਦੇ। ਮੈਨੂੰ ਚੇਤੇ ਆ ਵੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਦੋਂ ਇੱਥੇ ਸੀ, ਉਸ ਵੇਲੇ ਦੇ ਸਿੰਘ ਸਾਹਿਬ ਨੇ ਇੱਕ ਉਹਨਾਂ ਨੂੰ ਆਖਿਆ ਵੀ ਤੁਸੀਂ ਹਥਿਆਰ ਲੈ ਕੇ ਦਰਬਾਰ ਸਾਹਿਬ ਦੇ ਅੰਦਰ ਨਹੀਂ ਜਾਣਾ, ਤੇ ਸੰਤ ਬਾਬਾ ਜਰਨੈਲ ਸਿੰਘ ਜੀ ਹਥਿਆਰ ਲੈ ਕੇ ਅੰਦਰ ਨਹੀਂ ਗਏ, ਉਹਨਾਂ ਨੇ ਬਾਹਰੋਂ ਹੀ ਨਮਸਕਾਰ ਕੀਤੀ। ਤਾਂ ਕਿਸੇ ਨੇ ਪੁੱਛਿਆ ਭਈ ਤੁਸੀਂ ਹੁਣ ਅੰਦਰ ਨਹੀਂ ਜਾਂਦੇ, ਤੁਸੀਂ ਬਾਹਰੋਂ ਹੀ ਨਮਸਕਾਰ ਕਰ ਰਹੇ ਆ। ਤੇ ਉਹ ਕਹਿੰਦੇ ਵੀ ਸਿੰਘ ਸਾਹਿਬ ਦਾ ਇੱਕ ਪਾਸੇ ਆਦੇਸ਼ ਆ ਵੀ ਹਥਿਆਰ ਲੈ ਕੇ ਜਾਣਾ ਨਹੀਂ, ਦੂਜੇ ਪਾਸੇ ਗੁਰੂ ਸਾਹਿਬ ਦਾ ਆਦੇਸ਼ ਆ ਕਿ ਆਪਾਂ ਹਮੇਸ਼ਾ ਸ਼ਸਤਰਧਾਰੀ ਰਹਿਣਾ ਵਾ, ਤੇ ਇਸ ਕਰਕੇ ਨਾ ਮੈਂ ਗੁਰੂ ਦਾ ਬਚਨ ਟਾਲ ਸਕਦਾ, ਨਾ ਮੈਂ ਸਿੰਘ ਸਾਹਿਬ ਦਾ ਟਾਲ ਸਕਦਾ, ਇਹ ਸਤਿਕਾਰ ਆ। ਤੇ ਉਹ ਗਏ ਹੀ ਨਹੀਂ। ਇਹਨਾਂ ਪਦਵੀਆਂ ਦੇ ਉੱਤੇ ਬੈਠੇ ਹੋਏ ਲੋਕਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਸਾਡੇ ਬੋਲ ਕਿਹੋ ਜਿਹੇ ਹੋਣ। ਅਸੀਂ ਬਹੁਤ ਸਤਿਕਾਰਯੋਗ ਰੁਤਬਿਆਂ ਦੇ ਉੱਤੇ ਬੈਠੇ ਹੋਏ ਹਾਂ ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ, ਉਹਨਾਂ ਦੇ ਆਗੂ ਹਾਂ। ਇਸ ਕਰਕੇ ਹਰ ਇੱਕ ਨੂੰ ਇਸ ਗੱਲ ਦਾ ਖਿਆਲ ਜਿਹੜਾ ਉਹ ਰੱਖਣਾ ਚਾਹੀਦਾ।
ਮੁੱਖ ਮੰਤਰੀ ਮਾਨ ਨੇ ਕਿਹਾ ਸੀ ਕਿ ਮੇਰੇ ਕੋਲ ਬਹੁਤ ਪਟਾਰਾ ਵਾ ਸ਼੍ਰੋਮਣੀ ਕਮੇਟੀ ਦੇ ਵਿਰੁੱਧ। ਕੱਲ੍ਹ ਦੀ ਜਿਹੜੀ ਕਾਰਵਾਈ ਆ, ਉਹ ਕਿਤੇ ਬਦਲੇ ਦੀ ਭਾਵਨਾ ਦੇ ਨਾਲ ਤੇ ਤਹਿਤ ਨਹੀਂ ਹੈ?
ਹਾਂਜੀ, ਹੋ ਸਕਦਾ। ਦੇਖੋ, ਰਾਜਨੀਤੀ ਤੇ ਇੱਥੇ ਬਹੁਤ ਚੱਲਦੀ ਆ। ਬਾਕੀ ਮੈਂ ਸਮਝਦਾ ਧਿਆਨ ਭਟਕਾਉਣ ਦਾ ਵੀ ਕਾਰਨ ਹੋ ਸਕਦਾ। ਪੰਜਾਬ ਦੇ ਹਾਲਾਤ ਤੁਹਾਨੂੰ ਪਤਾ ਹੀ ਆ, ਬਹੁਤ ਇੱਥੇ ਜਿਹੜੇ ਇੱਥੇ ਰੋਜ਼ ਕਈ ਥਾਵਾਂ ਦੇ ਉੱਤੇ ਨਜਾਇਜ਼ ਲੋਕ ਨਿਰਦੋਸ਼ ਮਾਰੇ ਵੀ ਜਾਂਦੇ ਆ। ਆਹ ਹੁਣ ਜੰਡਿਆਲੇ ਲਾਗੇ ਇੱਕ ਮੁੰਡਾ ਜਿਹੜਾ ਵਾ ਪੁਲਿਸ ਹਿਰਾਸਤ ਦੇ ਵਿੱਚ ਮਰਿਆ, ਹੋਰ ਨਸ਼ਿਆਂ ਦੀਆਂ ਗੱਲਾਂ ਵਾ। ਤਾਂ ਕਈ ਵਾਰੀ ਹੁੰਦਾ ਵਾ ਵੀ ਇੱਧਰੋਂ ਧਿਆਨ ਭਟਕਾਉਣ ਦੇ ਲਈ ਕੋਈ ਨਵਾਂ ਮੁੱਦਾ ਲੈ ਆਓ। ਬਾਕੀ ਮੈਂ ਫੇਰ ਕਹਿਣਾ, ਸਿੱਖ ਸੰਸਥਾਵਾਂ ਸਮਰੱਥ ਆ ਆਪਣਾ ਪ੍ਰਬੰਧ ਚਲਾਉਣ ਲਈ ਤੇ ਸਿੱਖ ਸੰਸਥਾਵਾਂ ਦੇ ਮਾਮਲੇ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ। ਤੇ ਮੈਂ ਕੌਮ ਨੂੰ ਵੀ ਅਪੀਲ ਕਰਦਾ, ਕਈ ਵਾਰੀ ਇਮੋਸ਼ਨਲੀ ਇਹ ਲੱਗਦਾ ਹੁੰਦਾ ਭਈ ਇਹ ਠੀਕ ਕਰ ਰਹੇ ਆ, ਪਰ ਅਸੀਂ ਰਾਹ ਖੋਲ੍ਹ ਦਿੰਨੇ ਆ ਵੀ ਕੱਲ੍ਹ ਨੂੰ ਮੰਨ ਲਓ ਕੋਈ ਹੋਰ ਵੀ ਇੱਥੇ ਗਲਤੀ ਹੋ ਜੇ ਅੰਦਰ ਪ੍ਰਬੰਧ ਦੇ ਵਿੱਚ, ਤੇ ਕੀ ਅਸੀਂ ਪੁਲਿਸ ਨੂੰ ਅੰਦਰ ਆਉਣ ਦੀ ਇਜਾਜ਼ਤ ਦੇਵਾਂਗੇ? ਮਾਮਲਿਆਂ 'ਚ ਦਖਲ ਦੇਣ ਦਾ ਇਜਾਜ਼ਤ ਦੇਵਾਂਗੇ? ਇਹ ਕਿਤੇ ਨਾ ਕਿਤੇ ਜਿਹੜੀ ਸਾਜ਼ਿਸ਼ ਆ ਪਹਿਲਾਂ ਤੋਂ ਹੀ, ਪਹਿਲਾਂ ਸ਼੍ਰੋਮਣੀ ਕਮੇਟੀ ਤੋੜੀ, ਕਿਤੇ ਨਾ ਕਿਤੇ ਉਹਨੂੰ ਕਮਜ਼ੋਰ ਕਰਨ ਦੀ, ਤੋੜਨ ਦੀਆਂ ਸਾਰੀਆਂ ਜਿਹੜੀਆਂ ਪਿਛਲੇ ਸਮੇਂ ਤੋਂ ਨੀਤੀਆਂ ਚੱਲਦੀਆਂ, ਕਿਤੇ ਨਾ ਕਿਤੇ ਉਹਦੇ ਨਾਲ ਜੋੜ ਤੋੜੇ ਦਾ ਹੈਗਾ।
ਸਿੰਘ ਸਾਹਿਬ, ਇੱਕ ਬਾਲ ਦਿਵਸ ਤੇ ਤੁਸੀਂ ਗੱਲ ਕੀਤੀ ਆ ਗੁਰੂ ਬਾਲ ਦਿਵਸ ਦੀ। ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਬੱਚਿਆਂ ਨੂੰ ਕਿਹਾ ਜਾ ਗਿਆ ਕਿ ਪਹਿਰਾਵੇ ਸਕੂਲਾਂ 'ਚ ਉਹੋ ਜਿਹੇ ਪਾ ਕੇ ਆਓ, ਕਈਆਂ ਸਕੂਲਾਂ ਦੇ ਵਿੱਚ ਕੜਿਆਂ ਨੂੰ ਲੈ ਕੇ ਮੁੱਦਾ ਬਣਿਆ ਹੋਇਆ, ਤੇ ਇੱਥੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜਾ ਮੇਰੇ ਧਿਆਨ 'ਚ ਪੰਜਾਬ 'ਚ ਆਊਗਾ ਨਾ ਕੜੇ ਲਵਾਉਂਦੇ ਆ, ਤੇ ਮੈਂ ਖੁਦ ਉੱਥੇ ਜਾਊਂਗਾ, ਕੜੇ ਨਹੀਂ ਲਹਿਣ ਦੇਣੇ। ਜੇ ਇੱਥੇ ਮੇਰੇ ਧਿਆਨ 'ਚ ਆਲੇ ਦੁਆਲੇ ਵੀ ਕਿਤੇ ਆ ਜਾਊਗਾ, ਇਹ ਗਲਤ ਗੱਲ ਆ। ਔਰ ਜਿਹੜੇ ਸਰਕਾਰ ਇੰਨਾ ਕੁ ਤੇ ਸਰਕਾਰ ਨੂੰ ਸਮਝ ਹੋਣੀ ਚਾਹੀਦੀ ਆ ਭਈ ਸਾਹਿਬਜ਼ਾਦਿਆਂ ਜਾਂ ਗੁਰੂ ਦੇ ਪਰਿਵਾਰ ਦੇ ਕੋਈ ਕਿਰਦਾਰ ਨਹੀਂ ਕੀਤੇ ਜਾ ਸਕਦੇ, ਨਾ ਵੈਸੇ ਨਾ ਐਨੀਮੇਸ਼ਨ ਹੁੰਦੇ ਆ ਤੇ ਨਾ ਦੂਜੇ ਹੁੰਦੇ ਆ। ਤੋ ਇਸ ਕਰਕੇ ਇਹਨਾਂ ਨੂੰ ਇੰਨੀ ਸਮਝ ਚਾਹੀਦੀ। ਮੈਂ ਫਿਰ ਕਹਿੰਦਾ ਵਾਰ-ਵਾਰ ਵੀ ਇਹਨਾਂ ਨੂੰ ਸਿਆਣੇ ਸਿੱਖਾਂ ਦੀ ਜਸਵੰਤ ਸਿੰਘ ਜੱਸ ਵਰਗੇ ਬੈਠੇ ਸਾਡੇ, ਹੋਰ ਤੁਸੀਂ ਸਾਰੇ ਗੁਰਮੁਖ ਬੈਠੇ ਹੋ, ਤੇ ਤੁਹਾਡੇ ਕੋਲੋਂ ਸਲਾਹ ਲੈ ਲਿਆ ਕਰਨ। ਤੁਹਾਡੇ ਕੋਲ ਜਦੋਂ ਸਰਕਾਰ ਦੇ ਨੁਮਾਇੰਦੇ ਆਉਂਦੇ, ਤੁਸੀਂ ਸਲਾਹ ਦੇ ਦਿਆ ਕਰੋ ਤੇ ਮੇਰੇ ਹਿਸਾਬ ਨਾਲ ਇਹ ਗਲਤੀਆਂ ਨਾ ਕਰਨ।
ਸਿੰਘ ਸਾਹਿਬ ਜੀ, ਅੰਦਰ ਦੇਖਿਆ ਗਿਆ, ਸ੍ਰੀ ਦਰਬਾਰ ਸਾਹਿਬ ਦੇ ਅੰਦਰ ਅੱਜ ਦੇਖਿਆ ਗਿਆ ਜੀ, ਜਦੋਂ ਵੀਆਈਪੀ ਟ੍ਰੀਟਮੈਂਟ ਦਿੱਤਾ ਗਿਆ, ਇੰਨੀ ਕੁ ਜ਼ਿਆਦਾ ਪੁਲਿਸ ਸੀਗੀ, ਪੱਗਾਂ ਲੱਥੀਆਂ, ਧੱਕੇ ਮਾਰੇ ਗਏ, ਪੱਤਰਕਾਰਾਂ ਦੇ ਰੁਮਾਲ ਤੱਕ, ਵਾਲ ਤੱਕ ਪੱਟੇ ਗਏ।
ਮੈਨੂੰ ਲੱਗਦਾ ਨਹੀਂ ਉਹ ਆਪਣੇ ਕੈਮਰੇ
ਇਹ ਕਿਵੇਂ ਦੇਖ ਰਹੇ ਹੋ ਸੱਚਖੰਡ ਦੀ ਹਜ਼ੂਰੀ ਦੇ ਵਿੱਚ ਇਹ ਦਰਬਾਰ ਸਾਹਿਬ ਦੀ ਪਰਿਸਰ ਦੇ ਅੰਦਰ ਪੁਲਿਸ ਦੀ ਗੁੰਡਾਗਰਦੀ ਅੰਦਰ ਤੱਕ ਆ ਚੁੱਕੀ ਹੈ? ਅਸੀਂ ਕਿਉਂ ਨਹੀਂ ਉਹਨਾਂ ਨੂੰ ਬਾਹਰ ਰੋਕਦੇ? ਕਿਉਂ ਸਾਡੇ ਕੋਲ ਐਸਜੀਪੀਸੀ ਟਾਸਕ ਫੋਰਸ ਹੈਗੀ ਹੈ, ਤਾਂ ਕਿਉਂ ਨਹੀਂ ਟਾਸਕ ਫੋਰਸ ਆ ਕੇ ਉਹ ਕਿਸੇ ਵੀਆਈਪੀ ਨੂੰ ਜਿਹੜਾ ਹੈ ਉਹ ਮੱਥਾ ਟਿਕਾ ਸਕਦੇ? ਪੁਲਿਸ ਅੰਦਰ ਗੁੰਡਾਗਰਦੀ ਕਰਦੀ ਹੈ ਜੀ।
ਗਲਤ ਹੈ, ਦੇਖੋ ਮੇਰੇ ਤੇ ਧਿਆਨ 'ਚ ਨਹੀਂ, ਤੁਸੀਂ ਹੁਣੇ ਲਿਆਂਦਾ।
ਇਹ ਵੀਡੀਓ ਦੇਖੋ।
ਗਲਤ ਵਾ, ਇਹ ਨਹੀਂ ਹੋਣਾ ਚਾਹੀਦਾ। ਬਾਕੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਾਲ ਗੱਲ ਕਰਾਂਗੇ, ਅੱਗੇ ਤੋਂ ਇਦਾਂ ਦਾ ਕੁਛ ਨਾ ਹੋਵੇ, ਕਿਉਂਕਿ ਇਹ ਦਰਬਾਰ ਸਾਹਿਬ ਜਿਹੜਾ ਵਾ ਨਾ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਾ, ਸਾਰੇ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਆ। ਔਰ ਇੱਥੇ ਰਾਣਾ ਰੰਕ ਬਰਾਬਰੀ ਵੀ ਆ, ਇੱਥੇ ਕੋਈ ਵੱਡਾ ਨਹੀਂ ਆ, ਕੋਈ ਨੀਵਾਂ ਨਹੀਂ ਆ। ਹਾਂ ਠੀਕ ਆ, ਕਈ ਵਾਰੀ ਪ੍ਰੋਟੋਕਾਲ ਹੋ ਸਕਦਾ, ਪਰ ਉਹਦੇ ਲਈ ਮੈਂ ਸਮਝਦਾ ਵੀ ਸ਼੍ਰੋਮਣੀ ਕਮੇਟੀ ਸਮਰੱਥ ਆ, ਉਹ ਪ੍ਰੋਟੋਕਾਲ ਦਾ ਪਾਲਣ ਕਰਾ ਸਕਦੀ ਆ। ਪੰਜਾਬ ਸਰਕਾਰ ਨੂੰ ਜਾਂ ਜਿਹੜੀ ਵੀ ਪੁਲਿਸ ਵਾ, ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਅੱਗੇ ਤੋਂ ਮੈਂ ਤਾਕੀਦ ਵੀ ਕਰਦਾ ਵਾਂ ਪੰਜਾਬ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਨੂੰ, ਗੁਰਦੁਆਰਾ ਸਾਹਿਬ ਦੇ ਵਿੱਚ ਇਹੋ ਜਿਹਾ ਕੰਮ ਆਪਾਂ ਬਿਲਕੁਲ ਨਹੀਂ ਚੱਲਣ ਦੇਵਾਂਗੇ, ਖਾਸ ਕਰਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ। ਇਹ ਫੇਰ ਮੈਂ ਉਹੀ ਗੱਲ ਕਹਿਣਾ ਵੀ ਕਿਤੇ ਨਾ ਕਿਤੇ ਆਪਣਾ ਦਬਦਬਾ ਵਧਾਉਣ ਦੀ ਗੱਲ।
ਸਿੰਘ ਸਾਹਿਬ, ਜੂਨ ਦੇ ਮਹੀਨੇ ਦੇ ਵਿੱਚ ਆਪਾਂ ਵੇਖ ਸਕਦੇ ਹਾਂ ਕਿ ਉਨੀ ਸੰਗਤ ਨਹੀਂ ਹੁੰਦੀ ਜਿੰਨੀ ਅੰਦਰ ਫੋਰਸਸ ਬੈਠੀ, ਕਿ ਉਹਨਾਂ ਦਿਨਾਂ ਦੇ ਵਿੱਚ ਵੀ ਰੋਕ ਲੱਗ ਸਕਦੀ ਹੈ?
ਕਿੰਨਾ ਦਿਨਾਂ 'ਚ?
ਜਦੋਂ 6 ਜੂਨ ਵਾਲੇ ਘੱਲੂਘਾਰੇ ਵਾਲੇ
6 ਜੂਨ ਦਾ
ਦੇਖੋ, ਇਹ ਤੇ ਇਹਨਾਂ ਸਾਰਿਆਂ ਨੂੰ ਆਪ ਹੀ ਚਾਹੀਦਾ ਨਾ।
ਐਸਜੀਪੀਸੀ ਸਮਰੱਥ ਨਹੀਂ ਜਾਂਦੀ ਗੱਲ।
ਅਸੀਂ ਸਾਰੇ ਗੁਰੂ ਕਰਕੇ, ਗੁਰੂ ਸਮਰੱਥ ਆ, ਔਰ ਹਮਰੀ ਕਰੋ ਹੱਥ ਦਾ ਰੱਛਾ, ਸਾਡਾ ਰਾਖਾ ਵੀ ਹੈਗਾ ਪ੍ਰਮਾਤਮਾ ਗੁਰੂ ਆ। ਤਾਂ ਇਹਨਾਂ ਨੂੰ ਆਪ ਹੀ ਚਾਹੀਦਾ ਵੀ ਇਦਾਂ ਦਾ ਔਰਾ ਆਪਾਂ ਕ੍ਰੀਏਟ ਨਾ ਕਰੀਏ ਜਿਹਦੇ ਨਾਲ ਲੋਕਾਂ ਦੇ ਵਿੱਚ ਕੋਈ ਇਦਾਂ ਦੀ ਭਾਵਨਾ ਜਿਹੜੀ ਉਹ ਪੈਦਾ ਹੋਵੇ। ਸੰਜਮ, ਜਾਬਤਾ ਤੇ ਗੁਰੂ ਦੀ ਮਰਿਆਦਾ ਦਾ ਖਿਆਲ ਸਾਰਿਆਂ ਨੂੰ ਰੱਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲਾਸਟ ਲਾਸਟ ਹੈ ਜੀ ਕਿ ਆਪ ਜੀ ਨੇ ਜਿਵੇਂ ਜ਼ਿਕਰ ਕੀਤਾ ਕਿ FIR ਦਰਜ ਹੋਈ ਆ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਆ ਸਰਕਾਰਾਂ ਦੀ। ਕੀ ਇਸ ਮਾਮਲੇ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੀ ਮੀਟਿੰਗ ਬੁਲਾਈ ਜਾ ਸਕਦੀ ਹੈ?
ਕਿਉਂਕਿ ਉਹ ਤਾਂ ਗ੍ਰਿਫਤਾਰੀਆਂ ਕਰਨ ਵਾਲੇ ਆ ਜੀ, ਜੋ ਸਾਡੇ ਤੱਕ ਸੂਤਰਾਂ ਤੋਂ ਪਤਾ ਲੱਗਿਆ ਜੀ, ਆਉਣ ਵਾਲੇ ਸਮੇਂ 'ਚ ਉਹ 16 ਦੇ ਹੌਲੀ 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 ਕਰਕੇ ਜਿਹੜੇ ਤੁਹਾਡੇ
ਮੈਂ ਤੇ ਵੇਖੋ ਆਪਣੇ ਸਿੱਖ ਕੌਮ ਨੂੰ ਅਪੀਲ ਕਰ ਸਕਦਾ, ਗੁਰੂ ਨੇ ਸਾਨੂੰ ਵਿਵੇਕਸ਼ੀਲ ਬਣਾਇਆ। ਕਈ ਵਾਰੀ ਕੀ ਹੁੰਦਾ ਹੁੰਦਾ ਕਿ ਸਾਨੂੰ ਠੀਕ ਲੱਗ ਰਿਹਾ ਵੀ ਇਹ ਠੀਕ ਆ, ਪਰ ਉਹਦੇ ਪਿੱਛੇ ਮਨਸ਼ਾ ਬਹੁਤ ਮਾੜੀ ਹੁੰਦੀ ਆ, ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੀ, ਕਿਉਂਕਿ ਸੰਗਠਿਤ ਸੰਸਥਾਵਾਂ ਵਾ ਸਾਡੀਆਂ ਇਹ। ਤਾਂ ਸਿੱਖਾਂ ਨੂੰ ਇਹਦੇ ਤੇ ਗੌਰ ਜ਼ਰੂਰ ਰੱਖਣਾ ਚਾਹੀਦਾ। ਇਹ ਨਾ ਹੋਵੇ ਵੀ ਅੱਜ ਅਸੀਂ ਇੱਕ ਮਾਮਲੇ ਦੇ ਵਿੱਚ ਉਹਨਾਂ ਨੂੰ ਦਖਲ ਦੀ ਖੁੱਲ੍ਹ ਦਿੱਤੀ ਆ, ਕੱਲ੍ਹ ਨੂੰ ਹੋਰ ਮਾਮਲਿਆਂ ਦੇ ਵਿੱਚ ਉਹ ਦਖਲ ਦੇਣ ਤੇ ਹੌਲੀ ਹੌਲੀ ਉਹ ਕਹਿਣ ਵੀ ਪ੍ਰਬੰਧ ਹੀ ਸਾਡੇ ਮੁਤਾਬਕ ਚੱਲੇ। ਇਹ ਗੁਰੂ ਦਾ ਕੰਮ ਆ। ਇਹ ਜਦੋਂ ਗੁਰਦੁਆਰਾ ਐਕਟ ਸ਼੍ਰੋਮਣੀ ਕਮੇਟੀ ਦਾ ਬਣਿਆ ਤੇ ਉਹਦੇ ਮੁਤਾਬਕ ਹੀ ਹੋਣਾ। ਬਾਕੀ ਤੁਹਾਨੂੰ ਸਾਰੇ ਮਤੇ ਮਿਲ ਜਾਣਗੇ ਉਦੋਂ ਜਨਰਲ ਇਜਲਾਸ ਦੇ।
ਦਰਬਾਰ ਸਾਹਿਬ ਉੱਤੇ ਹਮਲੇ ਦੀ ਗੱਲ ਕੀਤੀ ਸੀ, ਬੰਬ ਲਗਾਉਣ ਦੀ ਗੱਲ ਕੀਤੀ ਸੀ, ਸਰਕਾਰ ਦਾਅਵੇ ਕਰਦੀ ਰਹੀ ਸੀ ਆਪਾਂ 2-4 ਦਿਨ ਚ ਟਰੇਸ ਕਰ ਲੈਣਾ, ਉਹ ਤੇ ਸਰਕਾਰ ਕੋਲ ਟਰੇਸ ਨਹੀਂ ਹੋਇਆ। ਜਿਹੜੀ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤਿਆਰ ਕਰ ਦਿੱਤੀ ਗਈ ਹੈ, ਉਹਦੇ ਵਿੱਚ ਸਿੱਧਾ ਦਖਲ ਦਿੱਤਾ ਜਾ ਰਿਹਾ ਕਿ ਸਰਕਾਰ ਜਿਹੜੇ ਆਪਣੀ ਕਾਨੂੰਨੀ ਕਾਰਵਾਈ ਇੱਥੇ ਕਰਨੀ ਹੈ ਉਹ ਮੁਕੰਮਲ ਨਹੀਂ ਕਰ ਪਾਉਂਦੀ, ਪਰ ਧਾਰਮਿਕ ਕੰਮਾਂ ਦੇ ਵਿੱਚ ਦਖਲ ਦੇਣ ਦੀ ਆ। ਉਹ ਜਿਹੜੇ ਬੇਅਦਬੀਆਂ ਵੀ ਹੁੰਦੀਆਂ ਨੇ ਗੁਰੂ ਘਰਾਂ ਦੇ ਵਿੱਚ, ਉੱਥੇ ਵੀ ਚੁੱਪ ਕਰ ਦਿੰਦੀ ਹੈ। ਕਿ ਕਿੱਦਾਂ ਲੈਂਦੇ?
ਉਹ ਤਾਂ ਮੈਂ ਕਹਿ ਤਾ ਜੀ ਵੀ ਰਾਜਨੀਤਿਕ ਮਨਸ਼ਾ ਵਾ, ਇੱਦਾਂ ਨਹੀਂ ਕਰਨਾ ਚਾਹੀਦਾ। ਸਾਡੀਆਂ ਸੰਸਥਾਵਾਂ ਸਮਰੱਥ ਆ। ਬਾਕੀ ਜਿਸ ਤਰੀਕੇ ਦਾ ਅੱਜ ਸਿਸਟਮ ਚੱਲ ਰਿਹਾ, ਇਹ ਠੀਕ ਨਹੀਂ ਆ। ਬਾਕੀ ਪੰਥ ਵੀ ਸਮਰੱਥ ਆ ਤੇ ਪੰਥ ਤਗੜਾ ਵਾ ਤੇ ਪੰਥ ਪਛਾਣਦਾ ਵਾ।
ਆਖਰੀ ਸਵਾਲ ਹੈ ਕਿ ਹਰਜੋਤ ਸਿੰਘ ਬੈਂਸ ਨੂੰ ਜਿਸ ਦਿਨ ਇੱਥੋਂ ਸਜ਼ਾ ਲਗਾਈ ਗਈ, ਉਸ ਨੋਟੀਫਿਕੇਸ਼ਨ ਦੇ ਵਿੱਚ, ਉਹ ਆਦੇਸ਼ ਦੇ ਵਿੱਚ ਤੁਸੀਂ ਲਿਖਿਆ ਨੀਚੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਏ ਸੀਗੇ ਕਿ ਸ਼ਹੀਦੀ ਦਿਹਾੜੇ ਮਨਾਉਣ ਦੇ ਵਿੱਚ ਸਰਕਾਰ ਸਾਡਾ ਸਹਿਯੋਗ ਕਰੇ, ਪ੍ਰਬੰਧ ਦੇਖੇ, ਪਰ ਉਹਦੇ ਉਲਟ ਜਾ ਕੇ ਸਰਕਾਰ ਵੱਲੋਂ ਫੇਰ ਦੁਬਾਰਾ ਤੋਂ ਉੱਥੇ ਜਾ ਕੇ ਸਾਰੇ ਜਿਹੜੇ ਸ਼ਹੀਦੀ ਦਿਹਾੜੇ ਮਨਾਏ ਗਏ। ਇਸ ਤਰ੍ਹਾਂ ਐਸਜੀਪੀਸੀ ਦਾ ਪੇਜ ਜੋ ਹੈ ਉਹ ਵੀ YouTube ਬੰਦ ਕਰਾਇਆ ਗਿਆ। ਕਿਵੇਂ ਦੇਖ ਰਹੇ ਹੋ ਜੀ? ਇੱਕ ਉਲੰਘਣਾ ਨਹੀਂ ਕਹਿ ਸਕਦੇ ਅਸੀਂ ਆਦੇਸ਼ ਦੀ?
ਉਲੰਘਣਾ ਕੀਤੀ ਤੇ ਖੱਟਿਆ ਕੀ?
ਹਾਂਜੀ।
ਕੁਛ ਨਹੀਂ ਖੱਟਿਆ ਇਹਨਾਂ ਨੇ।
ਤੁਸੀਂ ਮੰਨਦੇ ਹੋ ਉਲੰਘਣਾ ਹੈ?
ਦੇਖੋ, ਜਿਹੜੇ ਗੁਰੂ ਤੋਂ ਬੇਮੁਖ ਹੋ ਜਾਣ ਨਾ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਜੇ ਬੇਮੁਖ ਹੋਏ ਤੇ ਫਿਰ ਖੱਟਿਆ ਵੀ ਕੀ ਆ? ਕੋਈ ਪ੍ਰਾਪਤੀ ਹੋਈ ਆ? ਸਵਾਏ ਫੋਟੋਆਂ ਲਾਉਣ ਤੋਂ ਇਹਨਾਂ ਦੀ ਕੋਈ ਪ੍ਰਾਪਤੀ ਨਹੀਂ ਆ। ਔਰ ਮੈਂ ਇਹ ਵੀ ਇਹਨਾਂ ਨੂੰ ਕਹਿਣਾ ਵੀ ਜਿੱਥੇ ਜਿੱਥੇ ਲੱਗੀਆਂ ਸਤਿਕਾਰ ਦੇ ਨਾਲ ਲੁਹਾ ਕੇ ਉਹਨਾਂ ਦਾ ਸੰਸਕਾਰ ਕਰ ਦੇਣਾ ਚਾਹੀਦਾ, ਉਹਨਾਂ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਜਿਹੜੀਆਂ ਜਿਹੜੀਆਂ ਵੀ ਤਸਵੀਰਾਂ ਤੇ ਬੁੱਤ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।